ਬੇਟੇ ਦਾ ਮੇਰੇ ਦਾ ਐਕਸੀਡੈਂਟ ਹੋ ਗਿਆ ਸੀ, ਮੈਂ ਦੋ ਵਾਰੀ ਲੈ ਕੇ ਆਈ ਉਰੇ ਤੇ ਵੀਕ ਸੀਗਾ, ਸਾਰੇ ਪਾਸਾ ਵੀਕ ਸੀਗਾ, ਉਹ ਚੱਲਣ ਫਿਰਨ ਲੱਗ ਗਿਆ।
ਮੇਰਾ ਬੱਚਾ ਅੱਜ ਕੰਮ ਤੇ ਜਾਂਦਾ, ਸਾਰਾ ਕੁਝ ਠੀਕ। ਸਾਡੇ ਘਰੇ ਬਰਕਤ ਨਹੀਂ ਪੈਂਦੀ ਸੀ, ਹੁਣ ਸਾਰਾ ਕੁਝ ਵਾਧੂ, ਸਾਰਾ ਕੁਝ ਹੀ ਵਾਧੂ।
ਦੋ ਹਜ਼ਾਰ ਵੀਹ ਦੇ ਵਿੱਚ ਨਾ ਮੇਰੇ ਕਿਡਨੀ ਦੀ ਪ੍ਰੋਬਲਮ ਆ ਗਈ ਸੀ, ਪੈਂਤੀ ਕਿਲੋ ਭਾਰ ਘਟ ਗਿਆ ਸੀ ਤੇ ਸੁਮਨ ਸੇਠੀ ਮੈਡਮ ਹੈਗੇ ਡੀਐਮਸੀ ਦੇ, ਉਹ ਖੁਦ ਹਿੱਲ ਗਏ, ਮਤਲਬ ਤੂੰ ਠੀਕ ਕਿੱਦਾਂ ਹੋ ਗਿਆ ਬਾਬਾ ਜੀ ਕਿਰਪਾ ਨਾਲ। ਤੇ ਗੁਰੂ ਸਾਹਿਬ ਦਾ ਤਰਸੀ ਹੈ ਵੀਰੇ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਵੀ ਸੇਵਾ ਗੁਰੂ ਸਾਹਿਬ ਕਰਾ ਰਹੇ ਆ ਤੇ ਵਡਿਆਈ ਗੁਰੂ ਸਾਹਿਬ ਕਰਾ ਰਹੇ ਆ।
ਸੱਚੇ ਪਾਤਸ਼ਾਹ ਦੀ, ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਇਹਨਾਂ ਨੂੰ ਇਹਨਾਂ ਦੀ ਇੰਨੀ ਕੁ ਬਖਸ਼ਿਸ਼ ਹੈ ਕਿ ਕੋਈ ਵੀ ਇਹਨਾਂ ਦੇ ਦਰ ਤੇ ਆਵੇ, ਕੋਈ ਖਾਲੀ ਨਹੀਂ ਜਾਂਦਾ, ਪਰ ਆਉਣਾ ਬਹੁਤ ਸੱਚੇ ਮਨ ਦੇ ਨਾਲ।
LATEST REPORT NEWS ਦੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰੋਹਿਤ ਕੁਮਾਰ। ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ, ਹਰ ਬੁੱਧਵਾਰ ਇੱਥੇ ਚੁਪਹਿਰਾ ਸਾਹਿਬ ਪੜਿਆ ਜਾਂਦਾ ਹੈ, ਜਿੱਥੇ ਕਿ ਦੂਰੋਂ ਦੁਰਾਡੇ ਤੋਂ ਸੰਗਤ ਆਉਂਦੀ ਹੈ। ਗੱਲਬਾਤ ਕਰਦੇ ਹਾਂ ਸੰਗਤ ਨਾਲ, ਕੀ ਕਹਿਣਾ ਹੈ, ਕੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ, ਉਹਨਾਂ ਬਾਰੇ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਥੇ ਅਸੀਂ ਆਉਂਦੇ ਆ, ਦੋ ਮਹੀਨੇ ਹੋ ਗਏ ਸਾਨੂੰ ਆਉਂਦੇ ਨੇ। ਜੋ ਵੀ ਮੇਰੇ ਮਨਾਂ ਕਾਮਨਾ ਸੀਗੀ ਦਿਲ ਦੀ, ਉਹ ਮੇਰੀ ਪੂਰੀ ਹੋ ਰਹੀ ਹੈ। ਬੇਟੇ ਦਾ ਮੇਰੇ ਦਾ ਐਕਸੀਡੈਂਟ ਹੋ ਗਿਆ ਸੀ, ਮੈਂ ਦੋ ਵਾਰੀ ਲੈ ਕੇ ਆਈ ਉਰੇ ਤੇ ਵੀਕ ਸੀਗਾ, ਸਾਰੇ ਪਾਸਾ ਵੀਕ ਸੀਗਾ, ਉਹ ਚੱਲਣ ਫਿਰਨ ਲੱਗ ਗਿਆ ਤੇ ਵਜਨ ਵੀ ਥੋੜਾ ਜਿਹਾ ਕਮ ਹੋ ਗਿਆ, ਵਜਨ ਘੱਟ ਹੋ ਗਿਆ। ਤੇ ਧੰਨ ਧੰਨ ਬਾਬਾ ਦੀਪ ਸਿੰਘ ਇੰਨੀ ਕੁ ਕਿਰਪਾ ਹੋਰ ਕਰ ਦੇਣਾ। ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ, ਸੇਵਾ ਕਰਦੇ ਹੋ, ਕੀ ਕਹਿਣਾ ਚਾਹੋਗੇ?
ਸਾਨੂੰ ਤਾਂ ਬਹੁਤ ਕੁਝ ਮਿਲਿਆ। ਮੇਰਾ ਬੱਚਾ ਹੀ ਇੱਥੋਂ ਠੀਕ ਹੈ, ਐਕਸੀਡੈਂਟ ਹੋ ਗਿਆ ਸੀ, ਅੱਜ ਇੱਥੇ ਲਗਾ ਫਿਰਦਾ, ਸੇਵਾ ਕਰਦਾ ਪਿਆ। ਮੇਰੇ ਬੱਚਾ ਦੋ ਮਹੀਨੇ ਮੰਜੇ ਤੇ ਪਿਆ ਰਿਹਾ। ਇੱਥੇ ਆ ਕੇ ਮੈਂ ਰੋਂਦੀ ਹੁੰਦੀ ਸੀ, ਮੇਰਾ ਬੱਚਾ ਉੱਠੇ, ਕੰਮ ਤੇ ਜਾਵੇ। ਅੱਜ ਹੋਰ, ਕੱਲ੍ਹ ਹੋਰ, ਅੱਜ ਹੋਰ। ਅੱਜ ਮੇਰਾ ਬੱਚਾ ਅੱਠ ਮਹੀਨੇ ਹੋ ਗਏ ਕੰਮ ਤੇ ਜਾਂਦਾ, ਡੇਢ ਸਾਲ ਹੋ ਗਿਆ ਸੀ, ਅੱਜ ਡੇਢ ਸਾਲ ਹੋ ਗਏ, ਅੱਜ ਕੰਮ ਤੇ ਆ। ਆ ਇੱਥੇ ਆ ਲਗਾ ਫਿਰਦਾ ਮੇਰਾ ਬੱਚਾ ਆ ਵਾਲਾ ਹੈ। ਉਹ ਪੈਸਾ ਲਾਇਆ, ਉਸੇ ਘਰੇ ਲਾਇਆ, ਬਾਬੇ ਨੇ ਦਿੱਤਾ। ਮੇਰਾ ਬੱਚਾ ਅੱਜ ਕੰਮ ਤੇ ਜਾਂਦਾ, ਸਾਰਾ ਕੁਝ ਠੀਕ। ਸਾਡੇ ਘਰੇ ਬਰਕਤ ਨਹੀਂ ਪੈਂਦੀ ਸੀ, ਹੁਣ ਸਾਰਾ ਕੁਝ ਵਾਧੂ, ਸਾਰਾ ਕੁਝ ਹੀ ਵਾਧੂ। ਮਾਲਕ ਨੇ ਬਹੁਤ ਦਿੱਤਾ, ਬਹੁਤ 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 ਕੀਤੀ, ਬਹੁਤ।
ਮਾਲਕ ਨੇ ਕਿਰਪਾ ਕੀਤੀ ਹੈ।
ਮੈਂ ਨਹੀਂ, ਇਹ ਕਿਰਪਾ ਬੜੀ ਬਾਬੇ ਦੀ, ਨਹੀਂ ਤਾਂ ਮੈਂ ਜਾਂਦੀ ਹੁੰਦੀ ਸੀ, ਮੈਨੂੰ ਹੁਕਮ ਨਹੀਂ ਮਿਲਦਾ ਸੀ ਸੇਵਾ ਦਾ। ਇੱਥੇ ਆ ਲੱਗਾ ਮੈਨੂੰ ਬਹੁਤ ਕੁਛ ਮਿਲਿਆ।
ਕਹਿ ਸਕਦੇ ਬਾਬਾ ਜੀ ਦੀ ਪੂਰੀ ਰਹਿਮਤ ਹੋ ਗਈ ਤੁਹਾਡੇ ਤੇ?
ਬਹੁਤ ਬਹੁਤ ਮਿਹਨਤ ਹੋਈ, ਬਹੁਤ ਕਿਰਪਾ ਹੋਈ, ਕਿਰਪਾ ਹੋਈ। ਮੇਰੇ ਬੰਦੇ ਦੇ ਬਟੂਏ ਦੇ ਵਿੱਚ ਇੱਕ ਰੁਪਈਆ ਨਹੀਂ ਰਹਿੰਦਾ ਸੀ। ਅੱਜ ਹਜ਼ਾਰਾਂ ਦੇ ਹਿਸਾਬ ਇੰਨਾ ਕੁਛ, ਬਹੁਤ ਕੁਛ ਮਿਲਿਆ ਸਾਨੂੰ। ਮੇਰਾ ਬੱਚਾ ਠੀਕ ਹੋ ਗਿਆ, ਸਾਰਾ ਕੁਛ ਮਿਲ ਗਿਆ।
ਜਿਹੜੀਆਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਇੱਥੇ ਆ ਕੇ ਸੇਵਾ ਕਰੋ ਸਾਰੇ, ਇੱਥੇ ਆ ਕੇ ਬਹੁਤ ਕੁਛ ਮਿਲਦਾ, ਬਸ ਸਭ ਜਣੇ ਆਣ, ਜੁੜਨ, ਸੇਵਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ?
ਬਸ ਇੱਥੇ ਆਓ ਜੀ, ਹਾਜ਼ਰੀਆਂ ਭਰੋ। ਅਮਰ ਸ਼ਹੀਦ ਵੱਡੇ ਯੋਧੇ ਬੜੇ ਹੋਏ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾੜੈ ਖੇਤ। ਤੇ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਬੜੀ ਰਹਿਮਤ ਕੀਤੀ ਹੈ। ਬਾਬਾ ਦੀਪ ਸਿੰਘ ਜੀ ਉਹ ਜਰਨੈਲ ਹੋਏ ਨੇ ਜਿਹੜੇ ਬਗੈਰ ਸੀਸ ਤੋਂ ਵੀ ਖੰਡੇ ਦੇ ਨਾਲ ਲੜਦੇ ਹਰਮੰਦਰ ਸਾਹਿਬ ਪਹੁੰਚੇ, ਹੋਣੀ ਨੂੰ ਹਰਾਇਆ ਤੇ ਅੱਜ ਉਹਨਾਂ ਦੇ ਇਸ ਸਥਾਨ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ। ਜੋ ਵੀ ਸ਼ਰਧਾ ਨਾਲ ਆਉਂਦਾ ਹੈ, ਕਿਉਂਕਿ ਕਦੇ ਮਿੱਥਣਾ ਨਹੀਂ ਚਾਹੀਦਾ, ਜੋ ਤੁਸੀਂ ਮੰਗਦੇ ਹੋ ਉਹ ਜ਼ਰੂਰ ਪੂਰਾ ਹੁੰਦਾ ਹੈ। ਇਸ ਸ਼ਰਧਾ ਭਾਵਨਾ ਰੱਖੋ, ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਨਾਨਕ ਸਿੰਘ ਜੀ, ਸ਼ਹੀਦ ਸਿੰਘ ਸਿੰਘ ਨੂੰ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸੇਵਾ ਕਰਦੇ ਹੋ, ਨਾਲ ਦੀ ਨਾਲ ਤੁਸੀਂ ਜਪ ਸਾਹਿਬ ਕਰਦੇ ਹੋ, ਕੀ ਕਹਿਣਾ ਚਾਹੋਗੇ? ਜਿਹੜੀਆਂ ਸੰਗਤਾਂ ਆਉਂਦੀਆਂ ਨੇ ਉਹਨਾਂ ਵਾਸਤੇ ਤੁਸੀਂ ਤੁਹਾਡੇ ਵੱਲੋਂ ਪ੍ਰਬੰਧ ਕੀਤੇ ਗਏ ਨੇ ਲੱਸੀ ਦੀ ਸੇਵਾ ਦੀ?
ਵੀਰੇ, ਬਾਬਾ ਜੀ ਦੀ ਕਿਰਪਾ ਨਾਲ ਪਿਛਲੇ ਸਾਲ ਸ਼ੁਰੂ ਕੀਤੀ ਸੇਵਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ, ਸੰਗਤ ਦੇ ਸੰਯੋਗ ਨਾਲ ਅਸੀਂ ਕਿਸੇ ਕੋਲ ਮਾਇਆ ਨਹੀਂ ਲੈਂਦੇ, ਸਿਰਫ ਸਮਾਨ ਦੀ ਬੇਨਤੀ ਲਾਈ ਦੀ ਹੈ, ਜਿਵੇਂ ਛਬੀਲ, ਲੱਸੀ, ਸ਼ਿਕੰਜਵੀ, ਜਲ ਜੀਰਾ ਲੱਗਦਾ ਪਰਮਾਤਮਾ ਦੀ ਕਿਰਪਾ ਨਾਲ।
ਹਾਂਜੀ।
ਤੇ ਇੱਕ ਸਾਲ ਹੋ ਗਿਆ ਸੇਵਾ ਕਰਦੇ, ਬੁੱਧਵਾਰ ਸਵੇਰ ਤੱਕ ਆਪੇ ਹੀ ਸੰਗਤ ਸਮਾਨ ਲੈ ਜਾਂਦੀ ਹੈ। ਬਾਬਾ ਜੀ ਦੀ ਨਿਸ਼ਕਾਮ ਸੇਵਾ ਵੀਰੇ, ਅਸੀਂ ਕਿਸੇ ਕੋਲ ਤੇ ਪੈਸੇ ਨਹੀਂ ਲੈਂਦੇ।
ਦੂਰ ਦੁਰਾਡੇ ਤੋਂ ਸੰਗਤ ਆਉਂਦੀ ਆ, ਆਪਣੇ ਵਾਸਤੇ ਕੁਛ ਨਾ ਕੁਛ ਮਨੋਕਾਮਨਾ ਮੰਗਦੇ ਆ, ਹਰ ਇੱਕ ਦੀ ਪੂਰੀ ਹੁੰਦੀ ਆ।
ਵੀਰੇ
ਤੁਸੀਂ ਵੀ ਜ਼ਰੂਰ ਕੋਈ ਨਾ ਕੋਈ ਮੰਗਿਆ ਹੋਣਾ ਮਹਾਰਾਜ ਤੋਂ।
ਵੀਰੇ ਦੋ ਹਜ਼ਾਰ ਵੀਹ ਦੇ ਵਿੱਚ ਨਾ ਮੇਰੇ ਕਿਡਨੀ ਦੀ ਪ੍ਰੋਬਲਮ ਆ ਗਈ ਸੀ, ਪੈਂਤੀ ਕਿਲੋ ਭਾਰ ਘਟ ਗਿਆ ਸੀ ਤੇ ਸੁਮਨ ਸੇਠੀ ਮੈਡਮ ਹੈਗੇ ਡੀਐਮਸੀ ਦੇ, ਉਹ ਖੁਦ ਹਿੱਲ ਗਏ, ਮਤਲਬ ਤੂੰ ਠੀਕ ਕਿੱਦਾਂ ਹੋ ਗਿਆ ਬਾਬਾ ਜੀ ਕਿਰਪਾ ਨਾਲ। ਤੇ ਗੁਰੂ ਸਾਹਿਬ ਦਾ ਤਰਸ ਹੀ ਹੈ ਵੀਰੇ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਵੀ ਸੇਵਾ ਗੁਰੂ ਸਾਹਿਬ ਕਰਾ ਰਿਹਾ ਤੇ ਵਡਿਆਈ ਗੁਰੂ ਸਾਹਿਬ ਕਰਾ ਰਹੇ ਹੈ। ਹੁਣ ਤੁਹਾਡੇ ਸਾਹਮਣੇ ਸੰਗਤ ਹੈ, ਆਪਾਂ ਸਾਹਿਬ ਸਾਹਿਬ ਨੂੰ ਕਿਹਾ ਜੋ ਸਾਨੂੰ ਸਮਾਨ ਲੈ ਕੇ ਦਿਓ, ਕੋਈ ਗੁਰਪੁਰਬ ਆਉਂਦਾ ਕੁਲਚੇ ਲੰਗਰ ਲਾਈਦਾ ਆਪਣਾ, ਮਹਾਰਾਜ ਦੀ ਕਿਰਪਾ ਨਾਲ ਕਿਸੇ ਨੂੰ ਰਾਸ਼ਨ ਦੀ ਲੋੜ ਹੈ ਜਾਂ ਫੀਸ ਦੀ ਲੋੜ ਹੈ, ਸੰਗਤ ਸੰਯੋਗ ਨਾਲ ਕਰਦੀ ਦੀ।
ਕਹਿ ਸਕਦੇ ਸੇਵਾ ਕਰਨ ਨਾਲ ਮਿ- ਮਿਲਦਾ ਮੇਵਾ ਜਿਹੜਾ ਰੱਬ ਦੇ ਘਰ।
ਸਾਰਾ ਕੁਝ ਮਿਲਿਆ, ਸਭ ਕੁਝ, ਸਭ ਕੁਝ ਮਿਲਿਆ, ਸਭ ਕੁਝ ਮਿਲਿਆ,
ਹਾਂਜੀ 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 ਮਤਲਬ ਪਰਮਾਤਮਾ ਦੀ ਕਿਰਪਾ ਹੀ ਹੈ ਵੀਰੇ। ਸਾਨੂੰ ਅਸੀਂ ਤਾਂ ਬੇਨਤੀ ਲਾ ਦੇਣੀ ਸੰਗਤ ਨੂੰ ਤੇ ਸੰਗਤ ਸਮਾਨ ਲਿਆਂਦੀ ਹੈ। ਸਾਡੇ ਕੋਲ ਮੰਗਲਵਾਰ ਤਾਂ ਕੁਛ ਨਹੀਂ ਹੁੰਦਾ, ਬੁੱਧਵਾਰ ਸਵੇਰੇ ਗੁਰੂ ਦੀ ਕਿਰਪਾ ਹੀ ਹੁੰਦੀ, ਕੋਈ ਖੰਡ ਲਿਆਂਦਾ, ਕੋਈ ਰੂਹ ਅਫਜ਼ਾ, ਕੋਈ ਦੁੱਧ, ਕੋਈ ਲੱਸੀ, ਗੁਰੂ ਦੀ ਕਿਰਪਾ ਨਾਲ।
ਆਪੇ ਆ
ਜਿਹੜੀਆਂ ਘਰੇ ਬੈਠੀਆਂ ਸੰਗਤਾਂ, ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਇਹੀ ਕਵਾਂਗੇ, ਘਰੇ ਬਹਿ ਜੇ ਆ ਨਹੀਂ ਸਕਦੇ ਤੇ ਫਿਰ ਘਰੇ ਬਹਿ ਕੇ ਚੁਪਹਿਰਾ ਕੱਟੇ ਕਰੋ ਬਾਰਾਂ ਤੋਂ ਚਾਰ। ਇਹ ਸੰਗਤ ਨੂੰ ਪਤਾ ਲੱਗਿਆ ਇੱਥੇ ਚੁਪਹਿਰਾ ਹੁੰਦਾ ਤੇ ਮੀਡੀਆ ਦਾ ਖਾਸ ਤੌਰ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਨੂੰ ਪ੍ਰਣਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਆਏ ਹੋ? ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਰ, ਅਸੀਂ ਰਾਹ ਰੋਡ ਗੌਂਸਗੜ੍ਹ ਤੋਂ ਆ ਰਹੇ ਹਾਂ, ਬਹੁਤ ਤਕਰੀਬਨ ਸਾਲ ਕੁ ਤੋਂ ਆ ਰਹੇ ਹਾਂ। ਇੱਥੇ ਆਉਣ 'ਚ ਕੋਈ ਘਾਟਾ ਨਹੀਂ, ਬਹੁਤ ਸਖਤ ਅਹ, ਕਰਨੀ ਵਾਲੀ ਜਗ੍ਹਾ ਵਾ, ਬਹੁਤ ਕਰਨੇ ਵਾਲੀ, ਪਾਠ ਭਜਨ ਸਿਖਾਇਆ ਜਾਂਦਾ ਇੱਥੇ। ਜਦੋਂ ਬਾਣੀਆਂ ਦਾ ਪਾਠ ਹੁੰਦਾ, ਬੰਦੇ ਨੂੰ ਫੁਰਨਾ ਆਉਂਦਾ ਪਾਠ ਦਾ। ਚੰਗੀ ਸੰਗਤ ਆ, ਨੰਬਰ ਇੱਕ ਇਹ ਫਾਇਦਾ। ਦੂਜੇ ਫਾਇਦੇ ਇਹ ਆ ਵੀ ਘਰ ਦੀਆਂ ਰੋਕ ਸਭ ਦੂਰ ਹੁੰਦੀਆਂ। ਪਰਮਾਤਮਾ ਦੇ ਘਰ, ਵਾਹਿਗੁਰੂ ਦੇ ਘਰੋਂ ਸਭ ਕੁਝ ਮਿਲਦਾ ਵਾ, ਕੋਈ ਘਾਟਾ ਨਹੀਂ। ਇਸ ਤੋਂ ਉੱਚ ਅਸੀਂ ਤਕਰੀਬਨ ਇੱਕ ਸਾਲ ਤੋਂ ਆ ਰਹੇ ਹਾਂ ਜੀ।
ਕਿੰਨੇ ਟਾਈਮ ਤੋਂ ਤੁਸੀਂ ਆਉਂਦੇ ਹੋ? ਮਨੋਕਾਮਨਾ ਹਰ ਕੋਈ ਮੰਗਦਾ ਵਾ, ਤੁਸੀਂ ਵੀ ਮੰਗੀ ਹੋਣੀ ਆ, ਕੋਈ ਪੂਰੀ ਹੋਈ ਹੋਵੇ?
ਹਾਂਜੀ, ਸਾਰੀਆਂ ਪੂਰੀਆਂ ਹੁੰਦੀਆਂ ਜੀ। ਬੱਚੇ ਬਾਹਰ ਆ, ਪਰਿਵਾਰ ਠੀਕ ਹੈ ਇਸ ਟਾਈਮ, ਸੁੱਖ ਸਾਂਦ ਆ।
ਕਹਿ ਸਕਦੇ ਹਾਂ ਮਹਾਰਾਜ ਦੀ ਪੂਰੀ ਬਖਸ਼ਿਸ਼ ਹੈ, ਕਿਰਪਾ ਵਾ।
ਪੂਰੀ ਬਖਸ਼ਾ ਮਹਾਰਾਜ ਦੀ ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਸ਼ਹੀਦਾਂ ਦੇ ਸਥਾਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸ਼ਹੀਦਾਂ ਦੇ ਸਥਾਨ ਤੇ ਕਹਿਣਾ ਚਾਹੁੰਦੇ ਵੀ ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ, ਸੱਚੇ ਪਾਤਸ਼ਾਹ ਦੀ, ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਇਹਨਾਂ ਨੂੰ ਇਹਨਾਂ ਦੀ ਇੰਨੀ ਕੁ ਬਖਸ਼ਿਸ਼ ਹੈ ਕਿ ਕੋਈ ਵੀ ਇਹਨਾਂ ਦੇ ਦਰ ਤੇ ਆਵੇ, ਕੋਈ ਖਾਲੀ ਨਹੀਂ ਜਾਂਦਾ। ਪਰ ਆਉਣਾ ਬਹੁਤ ਸੱਚੇ ਮਨ ਦੇ ਨਾਲ, ਮਨ ਦੇ ਨਾਲ, ਸੱਚੇ ਮਨ ਦੇ ਨਾਲ ਸਾਰੀਆਂ ਮੁਰਾਦਾਂ ਮਿਲਦੀਆਂ ਨੇ। ਇਸ ਸਥਾਨ ਤੋਂ ਵੀ ਅੰਮ੍ਰਿਤਸਰ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਿਹੜਾ ਮੇਨ ਸਥਾਨ ਹੈ, ਉੱਥੇ ਵੀ ਚੁਪਹਿਰੇ ਸਾਹਿਬ ਹੁੰਦੇ ਨੇ, ਇੱਥੇ ਵੀ ਚੁਪਹਿਰਾ ਸਾਹਿਬ ਹੋ ਰਿਹਾ। ਸਾਰੀ ਸੰਗਤ ਨੂੰ ਇਹ ਬੇਨਤੀ ਹੈ ਕਿ ਜੇ ਇੱਥੇ ਆਉਣਾ ਤੇ ਕੁਛ ਲੈ ਕੇ ਜਾਣਾ। ਜਿੱਦਾਂ ਵੇਖੋ ਹੁਣ ਫਰੂਟੀਆਂ ਦਾ ਲੰਗਰ ਲੱਗਾ, ਇਹ ਬਾਬਾ ਦੀਪ ਸਿੰਘ ਜੀ ਕੀ ਕਹਿਣਗੇ ਇਹਨਾਂ ਨੂੰ, ਕੀ ਕਰਨ ਆਏ ਮੇਰੇ ਬੱਚੇ? ਇਹ ਕੁਛ ਸੋਚਣਾ ਚਾਹੀਦਾ। ਖਾਣ ਪੀਣ ਵਾਸਤੇ ਨਹੀਂ ਅਸੀਂ ਆਏ, ਉਹਦੀਆਂ ਖੁਸ਼ੀਆਂ ਲੈਣੀਆਂ, ਉਹਨਾਂ ਦੇ ਕੀਤੇ ਹੋਏ ਕਿ ਉਹਨਾਂ ਦੇ ਕੀਤੇ ਹੋਏ ਬਚਨਾਂ ਦੇ ਉੱਪਰ ਆਪਾਂ ਨੂੰ ਚੱਲਣਾ, ਪਹਿਰਾ ਦੇਣਾ। ਬਸ ਲੰਗਰ ਪ੍ਰਸ਼ਾਦਾ ਤੇ ਆਪਾਂ ਘਰੇ ਵੀ ਛਕ ਲੈਂਦੇ ਹਾਂ। ਆ ਦੇਖੋ ਕਿੱਦਾਂ ਹੁਣ ਹਫੜਾ ਦਫੜੀ ਪਈ ਹੈ, ਇਹਨਾਂ ਦੇ ਉਧਰ ਹੁਕਮਨਾਮਾ ਸਭ ਚੱਲਦਾ, ਇਹਨਾਂ ਨੂੰ ਆਪਣੀ ਪਈ ਹੈ। ਇਸ ਕਰਕੇ ਸੱਚੇ ਮਨ ਨਾਲ ਆਓ ਤੇ ਮਹਾਰਾਜ ਮੁਰਾਦਾਂ ਪੂਰੀਆਂ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਹਾਂਜੀ,
ਗੁਰਦੁਆਰਾ ਸਾਹਿਬ ਪਹੁੰਚੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਕੀ ਕਹਿਣਾ ਚਾਹੋਗੇ?
ਬਸ ਇਹ ਕਹਿਣਾ ਚਾਹੂੰਗੀ ਕਿ ਇੱਥੇ ਇੰਨੀ ਕੁ ਕਿਰਪਾ ਹੈ, ਸਾਕਸ਼ਾਤ ਬਾਬਾ ਜੀ ਆਪ ਹੀ ਬਿਰਾਜਮਾਨ ਨੇ ਤੇ ਮੈਨੂੰ ਵੀ ਛੇ ਕੁ ਮਹੀਨੇ ਹੋ ਗਏ ਇੱਥੇ ਆਉਂਦੇ ਆ, ਮਤਲਬ ਸਭ ਕੰਮ ਸਹੀ ਹੋ ਰਹੇ ਆ, ਸਹੀ ਲਾਈਨ ਤੇ ਆ ਰਹੇ ਆ। ਬਾਕੀ ਉਹ ਮਾਲਕ ਦੀ ਇੰਨੀ ਕੁ ਕਿਰਪਾ ਕਿ ਮਨ ਨੂੰ ਬੜੀ ਸ਼ਾਂਤੀ, ਜਿਸ ਦਿਨ ਨਾ ਆਈਏ ਉਸ ਦਿਨ ਲੱਗਦਾ ਕਿ ਕੁਝ ਖਾਲੀ ਰਹਿ ਗਿਆ। ਤਾਂ ਹਰ ਬੁੱਧਵਾਰ ਚੁਪਹਿਰਾ ਸਾਹਿਬ ਤੇ ਮੈਂ ਜ਼ਰੂਰ ਆਉਂਦੀ ਹਾਂ, ਚਾਹੇ ਜੋ ਮਰਜ਼ੀ ਹੋ ਜੇ, ਕਿਉਂਕਿ ਮਨ ਫੀਲਡਗੰਜ।
ਕਿਹੜੀ ਜਗ੍ਹਾ ਤੋਂ ਆਉਂਦੇ ਹੋ ਜੀ?
ਹਾਂਜੀ, ਤੇ ਬਾਬਾ ਜੀ ਦੀ ਬਹੁਤ ਕਿਰਪਾ ਹੈ, ਮਾਲਕ ਸਭ ਤੇ ਕਿਰਪਾ ਬਣਾਈ ਰੱਖੇ।
ਕੋਈ ਮਨੋਕਾਮਨਾ ਖਾਸ ਪੂਰੀ ਹੋਵੇ ਕਿਸੇ ਦੀ?
ਨਹੀਂ, ਮਨੋਕਾਮਨਾ ਜਿਹੜੇ ਜਿਹੜੇ ਕੰਮ ਹੁੰਦੇ ਪਏ ਹੋ ਰਹੇ ਆ, ਬਾਬਾ ਜੀ ਦੀ ਦਇਆ ਨਾਲ ਰੁਕੇ ਹੋਏ ਕੰਮ ਹੋ ਰਹੇ ਆ, ਉਹਨਾਂ ਦੀ ਕਿਰਪਾ ਵਾ, ਤੰਦਰੁਸਤੀਆਂ ਨੇ, ਮਾਲਕ ਖੁਸ਼ੀਆਂ ਬਖਸ਼ ਰਿਹਾ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਠੀਕ ਠੀਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੀ ਬੀਬੀ ਜੀ, ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਮੈਨੂੰ ਪੰਜ ਛੇ ਮਹੀਨੇ ਹੋ ਗਏ ਇੱਥੇ ਆਂਦੀ ਨੂੰ। ਪਹਿਲਾਂ ਆਪਾਂ ਅੰਮ੍ਰਿਤਸਰ ਰਹਿੰਦੇ ਸੀ, ਮੈਨੂੰ ਤਿੰਨ ਚਾਰ ਸਾਲ ਹੀ ਹੋਏ ਇੱਥੇ ਸ਼ਿਫਟ ਹੋਏ ਨੂੰ ਲੁਧਿਆਣੇ 'ਚ। ਅੰਮ੍ਰਿਤਸਰ ਮੈਂ ਹਰ ਹਫਤੇ ਮਤਲਬ ਕਿ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਚੁਪਹਿਰਾ ਸਾਹਿਬ ਜਾਂਦੀ ਸੀ। ਜੋ ਵੀ ਮਨ 'ਚ ਹੈਗੇ ਸੀ ਬੜੇ ਬੜੇ, ਜੋ ਵੀ ਸੀ ਮਨ ਬਾਬਾ ਜੀ ਨੇ ਮੇਰੇ ਸਾਰੇ ਪੂਰੇ ਕੀਤੇ ਆ। ਫਿਰ ਮੈਂ ਲੁਧਿਆਣੇ ਸਾਹਿਬ ਆਈ ਤੇ ਮੈਨੂੰ ਹੈਗਾ ਸੀ ਵੀ ਮੈਂ ਬੁੱਧਵਾਰ ਇੱਥੇ ਚੁਪਹਿਰਾ ਸਾਹਿਬ ਜਾਵਾਂ, ਪਰ ਮੈਨੂੰ ਕੋਈ ਸਾਧਨ ਨਹੀਂ ਸੀ ਬਣਦਾ। ਮੇਰਾ ਆਉਣ ਦਾ ਦੂਰ ਕਰਕੇ, ਦੂਰ ਪੈਂਦਾ ਮੇਰੇ ਘਰ ਤੋਂ। ਫਿਰ ਮੇਰੇ ਮਨ ਵਿੱਚ ਹੈਗਾ ਸੀ, ਬਾਬਾ ਜੀ ਨੇ ਮੈਨੂੰ ਐਸੀ ਸੰਗਤ ਮਿਲਾ ਦਿੱਤੀ ਆ ਵੀ ਜਿਹੜਾ ਹਰ ਬੁੱਧਵਾਰ ਮੈਂ ਇੱਥੇ ਆਏ ਆਨੀ ਆਨੀ ਹਾਜ਼ਰੀ ਭਰਨ। ਪਰ ਜੋ ਮੰਗਦੀ ਆ ਬਾਬਾ ਜੀ ਮੈਨੂੰ ਦਿੰਦੇ, ਮੇਰੀ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ ਬਾਬਾ ਜੀ।
ਕੋਈ ਐਸੀ ਐਸੀ ਕੋਈ ਹੋਵੇ ਮਨੋਕਾਮਨਾ ਜਿਹੜੀ ਤੁਹਾਡੀ ਤੁਸੀਂ ਕਹਿੰਦੇ ਵੀ ਬਹੁਤ ਜਲਦੀ ਪੂਰੀ ਹੋਈ?
ਹਾਂ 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 ਜੋ ਵੀ ਮੈਂ ਬਾਬਾ ਜੀ ਕੋਲ ਮੰਗਦੀ ਆ ਮੇਰੀ ਹੋ ਜਾਂਦੀ ਹੈ। ਮਤਲਬ ਕਿ ਬੜੇ ਦਿਨ- ਬੜੇ ਬੜੇ ਜ਼ਿੰਦਗੀ 'ਚ ਬੜੇ ਬੜੇ ਕਸ਼ਟ ਉਤਾਰ ਚੜ੍ਹਾਅ ਆਏ ਸੀ, ਪਰ ਮੈਨੂੰ ਉਮੀਦ ਨਹੀਂ ਸੀਗੀ ਵੀ, ਪਰ ਬਾਬਾ ਜੀ ਨੇ ਮੇਰੇ ਸਾਰੇ ਠੀਕ ਕੀਤੇ।
ਉਤਰਾਅ ਚੜ੍ਹਾਅ।
ਕੰਮ ਕਾਜ ਨਹੀਂ ਸੀਗਾ, ਬਾਬਾ ਜੀ ਨੇ ਸਾਰਾ ਕੰਮ ਕਾਜ ਵੀ ਠੀਕ ਕੀਤਾ। ਮਤਲਬ ਕਿ ਮੈਨੂੰ ਬਾਬਾ ਜੀ ਤੇ ਬਹੁਤ ਅੱਖਾਂ ਮੀਟ ਕੇ ਵਿਸ਼ਵਾਸ ਹੈ। ਜੋ ਵੀ ਘਰ ਬੈਠੇ ਵੀ ਮੰਗਦੀ ਹਾਂ ਬਾਬਾ ਜੀ ਕੋਲ, ਜੋ ਵੀ ਮੰਗਦੀ ਹਾਂ ਬਾਬਾ ਜੀ ਮੇਰੀ ਪੂਰੀ ਆਸ ਆਸ।
ਜਦੋਂ ਜਦੋਂ ਤੁਸੀਂ ਇੱਥੇ ਪਹੁੰਚਦੇ ਆ ਤਾਂ ਕਿਸ ਤਰ੍ਹਾਂ ਮਹਿਸੂਸ ਹੁੰਦਾ ਵਾ?
ਮੈਨੂੰ ਬਹੁਤ ਵਧੀਆ ਮਹਿਸੂਸ ਹੁੰਦਾ, ਮੈਨੂੰ ਆਪਣੇ ਘਰ ਦਾ ਚੇਤਾ ਹੀ ਭੁੱਲ ਜਾਂਦਾ। ਮੈਨੂੰ ਬਸ ਬਾਬਾ ਜੀ ਦੀ ਇੱਥੇ ਸੰਗਤ ਵੇਖ ਕੇ, ਗੁਰਦੁਆਰੇ ਆ ਕੇ, ਮੰਗਲਵਾਰ ਤੋਂ ਮੈਨੂੰ ਇੰਨੀ, ਸੋਮਵਾਰ ਤੋਂ ਮੈਨੂੰ ਇੰਨੀ ਖੁਸ਼ੀ ਹੋ ਜਾਂਦੀ ਹੈ ਵੀ ਮੈਂ ਬਾਬਾ ਜੀ ਦੇ ਚੁਪਹਿਰਾ ਸਾਹਿਬ ਜਾਣਾ ਹੈ। ਪਰ ਮੈਨੂੰ ਇੱਥੇ ਆ ਕੇ ਘਰ ਦਾ ਕੋਈ ਲਗਾਓ ਨਹੀਂ ਹੁੰਦਾ। ਮੈਨੂੰ ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਬ- ਲੋਕਾਂ ਨੂੰ ਮੈਂ ਇਹੀ ਕਵਾਂਗੀ ਵੀ ਲੋਕ ਬਹੁਤ ਬਹੁਤ ਕੁਝ ਬੋਲਦੇ ਆ, ਪਰ ਮੈਂ ਕਵਾਂਗੀ ਨਹੀਂ, ਬਾਬਾ ਜੀ ਹੈ, ਕੋਲ ਹੀ ਹੈ, ਆਪਣੇ ਅੰਦਰ ਹੀ ਹੈ। ਸੱਚੇ ਮਨ ਨਾਲ ਬਾਬਾ ਜੀ ਨੂੰ ਯਾਦ ਕਰੋ, ਬਾਬਾ ਜੀ ਸਭ ਕੁਝ ਪੂਰਾ ਕਰਦੇ ਆ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਠੀਕ।
ਜੀ, ਤੁਸੀਂ ਵੀ ਸੁਣਿਆ ਸੰਗਤਾਂ ਨੇ ਕੀ ਕੁਝ ਕਿਹਾ, ਆਪਣੇ ਬਾਰੇ ਦੱਸਿਆ ਕਿ ਕੀ ਕੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ। ਹੋਰ ਇਦਾਂ ਦੀ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ। ਧੰਨਵਾਦ ਤੁਹਾਡਾ।